ਅੱਜ ਜਿੱਦਾਂ ਕਿ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ ਤੇ ਅੱਜ ਜੋ ਗੁਰਦਾਸਪੁਰ ਵਿੱਚ ਰੈਲੀ ਕਰਵਾਈ ਜਾ ਰਹੀ ਹੈ, ਉਹਦੇ ਵਿੱਚ ਭਗਵੰਤ ਮਾਨ ਸਾਹਿਬ ਆ ਰਹੇ ਨੇ ਤੇ ਲੋਕਾਂ ਦਾ ਵਿਊ ਦੇਖਦੇ ਆ ਕਿ ਉਹ ਕੀ ਕਹਿੰਦੇ ਨੇ। ਹਾਂਜੀ ਸਰ, ਅੱਜ ਦੀ ਰੈਲੀ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਰੈਲੀ ਬਹੁਤ ਵਧੀਆ, ਆਮ ਆਦਮੀ ਦੀ ਜਿੱਤ ਹੈ। ਇੱਥੇ ਪੂਰਾ ਹਲਕਾ ਜਿਹੜਾ ਆਮ ਆਦਮੀ ਦੇ ਨਾਲ ਜੁੜਿਆ ਪਿਆ। ਕੰਮ ਬਹੁਤ ਵਧੀਆ ਕੀਤੇ ਸਰਕਾਰ ਨੇ, ਘਰਾਂ ਦੀ ਬੱਤੀ ਫ੍ਰੀ, ਮੋਟਰਾਂ ਦੀ ਬੱਤੀ, ਟੋਲ ਪਲਾਜ਼ਾ, ਮੈਡੀਕਲ, ਕਿੰਨੀਆਂ ਫੈਸਿਲਿਟੀਆਂ ਜੋ ਕਿ ਸੱਤਰ ਸਾਲਾਂ ਦੇ ਵਿੱਚ ਦੂਜੀਆਂ ਸਰਕਾਰਾਂ ਨਹੀਂ ਦੇ ਸਕੀਆਂ, ਇਹਨਾਂ ਨੇ ਦੋ ਸਾਲ ਦੇ ਵਿੱਚ ਕਰਕੇ ਦੱਸਤਾ।
ਕੀ ਕਹਿੰਦੇ ਆ, ਤੇਰਾਂ ਦੀਆਂ ਤੇਰਾਂ ਸੀਟਾਂ ਜੋ ਪੂਰੀਆਂ?
ਜ਼ਰੂਰ ਜ਼ਰੂਰ, ਤੇਰਾਂ ਦੀ ਇਹ ਤੇਰਾਂ ਸੀਟਾਂ ਆਮ ਆਦਮੀ ਲਏਗੀ।
ਰਾਹੀਂ ਮੈਂ ਗੁਰਦਾਸਪੁਰ ਦੇ ਸਾਰੇ ਇਲਾਕਾ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਤਨ ਤਨ ਉਹਨਾਂ ਦਾ ਸ਼ੁਕਰ ਕਰਦਾ, ਉਹਨਾਂ ਦਾ ਸ਼ੁਕਰੀਆ ਅਦਾ ਕਰਦਾ। ਉਹਨਾਂ ਨੇ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਚੋਣ ਪ੍ਰਚਾਰ ਰੈਲੀ ਨੂੰ ਕਾਮਯਾਬ ਕੀਤਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਇਲਾਕਾ ਵਾਸੀਆਂ ਨੂੰ ਧੰਨਵਾਦ ਦੇਣਾ ਔਰ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਸ਼ੈਰੀ ਕਲਸੀ ਬਹੁਤ ਵੱਡੀ ਗਿਣਤੀ ਦੇ ਨਾਲ ਜਿੱਤੂਗਾ। ਅੱਜ ਤੁਸੀਂ ਉਤਸ਼ਾਹ ਦੇਖਿਆ ਲੋਕਾਂ ਦੇ ਵਿੱਚ। ਅੱਜ ਲੋਕਾਂ ਨੇ ਸਾਡੇ ਦੋ ਸਾਲ ਦੀ ਜਿਹੜੀ ਕਾਰਗੁਜ਼ਾਰੀ ਆ, ਅੱਜ ਉਹਨੂੰ ਦੇਖਣ ਤੋਂ ਬਾਅਦ ਅੱਜ ਇੰਨਾ ਵੱਡਾ ਉਤਸ਼ਾਹ ਦੇ ਨਾਲ ਲੋਕਾਂ ਨੇ ਅੱਜ ਇਸ ਰੈਲੀ ਦੇ ਵਿੱਚ ਹਿੱਸਾ ਲਿਆ। ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਕੋਟ ਕੋਟ।
ਮੈਂ ਕਹਿੰਦਾ ਜੀ, ਬਹੁਤ ਵਧੀਆ ਕੰਮ ਆ ਭਗਵੰਤ ਮਾਨ ਦੇ, ਆਪਣੇ ਪੰਜਾਬ ਨੂੰ ਬਹੁਤ ਜ਼ਿਆਦਾ ਤਰੱਕੀਆਂ ਦੀ ਰਾਹ ਤੇ ਲੈ ਕੇ ਜਾਣ ਡੇ ਆ। ਉਹਨਾਂ ਦੇ ਜੇ ਸਹਿਯੋਗ ਆਪਾਂ ਦਵਾਂਗੇ ਨਾ, ਆਉਣ ਵਾਲੇ ਸਮੇਂ 'ਚ ਸਾਨੂੰ ਪਤਾ ਵੀ ਪੰਜਾਬ ਹੋਰ ਵੀ ਜ਼ਿਆਦਾ ਬੁਲੰਦੀਆਂ ਤੇ ਜਾ ਸਕਦਾ ਜੀ। ਬਸ ਆਪਣੇ ਲੋਕਾਂ ਦਾ ਸਾਥ ਚਾਹੀਦਾ।
ਮੈਂ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਆਫਿਸ ਇੰਚਾਰਜ ਆ। ਅੱਜ ਦੀ ਰੈਲੀ ਐਡੀ ਵੱਡੀ ਲੀਡ ਨੂੰ ਸ਼ੈਰੀ ਨੂੰ ਜਿਤਾ ਰਹੀ ਆ। ਇਹ ਜਿਹੜੇ ਬੰਦੇ ਆ ਰਹੇ ਆ, ਇਹ ਬਿਨਾਂ ਪੁੱਛੋਂ ਭਗਵੰਤ ਮਾਨ ਦੇ ਕੇਸ ਨੂੰ ਆ ਰਹੇ ਆ। ਇੱਥੋਂ ਸਾਬਤ ਹੁੰਦਾ ਵਾ ਕਿ ਗੁਰਦਾਸਪੁਰ ਤੋਂ ਅਸੀਂ ਵੀਹ ਹਜ਼ਾਰ ਦੀ ਲੀਡ ਦੇਵਾਂਗੇ ਸ਼ੈਰੀ ਕਲਸੀ ਨੂੰ। ਪੂਰੇ ਜ਼ਿਲ੍ਹੇ ਗੁਰਦਾਸਪੁਰ ਤੋਂ ਤਿੰਨ ਲੱਖ ਦੀ ਲੀਡ ਨਾਲ ਸ਼ੈਰੀ ਕਲਸੀ ਜਿੱਤੇਗਾ ਤੇ ਤੇਰਾਂ ਜ਼ੀਰੋ ਇਹ ਪੂਰਾ ਪੰਜਾਬ ਲੈ ਕੇ ਜਾਵਾਂਗੇ।
ਮੈਂ ਰਕੇਸ਼ ਕੁਮਾਰ ਤੁੱਲੀ, ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ ਗੁਰਦਾਸਪੁਰ। ਅੱਜ ਸਾਡੇ ਪੰਜਾਬ ਦੀ ਆਨ ਤੇ ਸ਼ਾਨ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਜ ਸਾਡੇ ਆਮ ਆਦਮੀ ਪਾਰਟੀ ਦੀ ਰੈਲੀ ਨੂੰ ਸੰਬੋਧਨ ਕਰਨ ਆਏ ਨੇ ਤੇ ਮੈਂ ਉਹਨਾਂ ਦਾ ਤੇ ਮੇਰੀ ਟੀਮ, ਸਮੁੱਚੀ ਟੀਮ ਉਹਨਾਂ ਦਾ ਧੰਨਵਾਦ ਕਰਦੀ ਆ। ਮੈਂ ਵਿਸ਼ਵਾਸ ਦਿਵਾਉਂਦਾ ਵਾਂ ਕਿ ਜੋ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਆ ਕਿ ਜੋ ਉਹਨਾਂ ਨੇ ਤੇਰਾਂ ਜ਼ੀਰੋ ਦਾ ਨਾਅਰਾ ਲਾਇਆ ਵਾ, ਅਸੀਂ ਉਹਨਾਂ ਦੀ ਸੋਚ ਤੇ ਪਹਿਰਾ ਦਿਆਂਗੇ ਤੇ ਆਪਣੀ ਤੇਰਾਂ ਦੀਆਂ ਤੇਰਾਂ ਸੀਟਾਂ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਤੇ ਸਰਦਾਰ ਭਗਵੰਤ ਮਾਨ ਸਾਹਿਬ ਦੀ ਝੋਲੀ ਵਿੱਚ ਪਾਵਾਂਗੇ।